ਮੇਤੇ 188 25 ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨਸਾਰ ਮਾੜੇ ਅਨਸਰਾਂ ਦੇ ਵਿਰੁੱਧ ਬਿੱਟੀ ਮਹਿਮ ਦੇ ਅਧੀਨ ਐਸਐਚਓ ਥਾਣਾ ਨਈਆਂਵਾਲ ਐਸਆਈ ਅਮਰਿੰਦਰ ਸਿੰਘ ਜੀ ਤੇ ਇਹਨਾਂ ਦੇ ਨਾਲ ਪੁਲਿਸ ਪਾਰਟੀ ਇਹਨਾਂ ਨੂੰ ਇੱਕ ਇਤਲਾਹ حاصل ਹੋਈ ਸੀ ਕਿ ਇੱਕ ਨੌਜਵਾਨ ਸੋਸ਼ਲ ਮੀਡੀਆ ਉੱਤੇ ਉਹਦੀ ਜਿਹੜੀ ਫੋਟੋ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਉਹ ਫਾਇਰਿੰਗ ਕਰਦਾ ਦਿਖਾਈ ਦੇ ਰਿਹਾ ਸੀ ਜਿਹਦੇ ਕਰਕੇ ਸਮਾਜ ਦੇ ਵਿੱਚ ਤੇ ਆਮ ਭੋਲੇ ਭਾਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ ਜਿਸ ਦੇ ਆਧਾਰ ਤੇ ਅਸੀਂ ਉਸ ਨੌਜਵਾਨ ਦੇ ਵਰਖਲਾਪ ਮੁਕੱਦਮਾ ਜਿਹਰੇ ਤਾਰਾ 223 ਬੀ ਐਨ ਐਸ ਤੇ 125 ਬੀ ਐਨ ਬੀ ਐਨ ਐਸ ਤੇ 25 54 ਆਰਮੈਜਟ ਦੇ ਅਧੀਨ ਮੁਕੱਦਮਾ ਦਰਜ ਕਰਕੇ ਉਸ ਨੌਜਵਾਨ ਜਿਸ ਦਾ ਨਾਮ ਪਤਾ ਜਸਪ੍ਰੀਤ ਸਿੰਘ ਔਰ ਪਜੱਸਾ ਪੁੱਤਰ ਰੂਪ ਸਿੰਘ ਵਾਸੀ ਗੁਨੀਆਣਾ ਖੁਰਦ ਸੀ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਜਿਹੇ ਉਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਉਸ ਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਦਰਾਨੇ ਰਿਮਾਂਡ ਉਸ ਦੀ ਪੁੱਛਗਿੱਛ ਤੋਂ ਜਿਸ ਤੋਂ ਉਹਨੇ ਇਹ ਜਿਹੜਾ ਫਾਇਰਿੰਗ ਕਰਨ ਦੇ ਲਈ ਇਹ ਜਿਹੜਾ ਹਥਿਆਰ ਲਿਆ ਸੀ ਤੇ ਉਹਨੇ ਸਾਨੂੰ ਦੱਸਿਆ ਸੀ ਵੀ ਮੈਂ ਇਹ ਹਥਿਆਰ ਉਸ ਨੂੰ ਇੱਕ ਲਖਵੀਰ ਸਿੰਘ ਉਰਫ ਲਖੀਰੋ ਪੁੱਤਰ ਮੇਜਰ ਸਿੰਘ ਵਾਸੀ ਕੋਠੇ ਨੱਥਾ ਸਿੰਘ ਨੇ ਪ੍ਰੋਵਾਈਡ ਕੀਤਾ ਸੀ ਤੇ ਇਸੇ ਦੌਰਾਨ ਅਸੀਂ ਉਹ ਲਖਵੀਰ ਸਿੰਘ ਲਖੀਰੋ ਨੂੰ ਪੁਲਿਸ ਪਾਰਟੀ ਦੁਆਰਾ ਕਾਬੂ ਕਰਕੇ ਉਸਪਾਸੋਂ ਅਸੀਂ ਉਹ ਜਿਸ ਦੇ ਨਾਲ ਜਸਪ੍ਰੀਤ ਸਿੰਘ ਨੇ ਫੈਰਿੰਗ ਕੀਤੀ ਸੀ ਇੱਕ 12 ਬੋਰ ਦਾ ਦੇਸੀ ਕਟਾ ਤੇ ਇੱਕ ਜਿੰਦਾ ਰੌਂਦ ਅਸੀਂ ਉਸ ਤੋਂ ਬਰਾਮਦ ਕਰਕੇ ਤੇ ਉਹਨੂੰ ਉਸਦੇ ਉਹਨੂੰ ਗ੍ਰਿਫਤਾਰ ਕੀਤਾ ਸੀ ਤੇ ਉਸਨੂੰ ਵੀ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਉਹਦੀ ਵੀ ਪੁਲਿਸ ਰਿਮਾਂਡ ਹਾਸਲ ਕਰਕੇ ਉਹਦੀ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਰ ਲਾਈਕੀ ਲਿਖਾਈ ਸੀ ਇਹ ਜਿਹੜਾ ਇਸ ਵਾਰ ਇਹ ਅਸੀਂ ਉਹ ਸਾਡੇ ਪੁਲਿਸ ਰਿਮਾਂਡ ਤੇ ਆ ਤੇ ਉਸ ਨੂੰ ਡਗਾਈ ਤੋਂ ਪੁੱਛਗਿੱਛ ਕਰਕੇ ਜੋ ਵੀ ਉਹਦਾ ਲੈ ਕੇ ਆਉਣ ਦਾ ਸੋਰਸ ਉਸ ਬਾਰੇ ਪਤਾ ਲਗਾ ਰਹੇ ਨੇ ਇਹ ਲਖਵੀਰ ਸਿੰਘ ਕੇਸ ਵਾਸਤੇ ਲਿਆ ਸੀ ਤੇ گاؤں ਦੇ ਦੂਸਰੇ ਬੰਦੇ ਨੇ ਜਸਪੀ ਸਿੰਘ ਨੇ ਕਾਢ ਵਾਸਤੇ ਆ ਇਹ ਦੇਖੋ ਜਿਹੜਾ ਲਖਵੀਰ ਸਿੰਘ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜਾ ਜਿਹਦੇ ਵਿੱਚੋਂ ਇੱਕ ਤਾਂ ਉਹਦੇ ਤੇ ਕਤਲ ਦਾ ਮੁਕੱਦਮਾ ਦਰਜਾ ਤੇ ਇੱਕ ਡਾਕਾ ਮਾਰਨ ਦੀ ਤਿਆਰੀ ਦਾ ਮੁਕੱਦਮਾ ਦਰਜਾ ਤੇ ਉਹ ਕ੍ਰਿਮੀਨਲ ਮਾਈਂਡਡ ਕਿਸਮ ਦਾ ਉਹ ਵਿਅਕਤੀ ਆ ਤੇ ਉਹ ਤੋਂ ਅਸੀਂ ਡੰਗਾਈ ਦੇ ਨਾਲ ਇਹ ਸਾਰੇ ਸਬੰਧੀ ਪੁੱਛਗਿੱਛ ਕਰ ਰਹੇ ਆ